ਹੈ ਜੀ।
ਜਿੱਦਾਂ ਉਹ ਰੋਟਾਵੀਟਰ ਤੇ ਨਿਸ਼ਾਨਾ ਤੁਹਾਡਾ ਲੱਗ ਜਾਂਦਾ ਹੈ, ਤਦ ਰੋਟਾਵੀਟਰ ਫ੍ਰੀ ਹੈ।
ਹਾਂਜੀ, ਠੀਕ ਹੈ ਜੀ।
ਜੋ
ਜਿਹਦਾ ਮੇਨ ਬੈਨੀਫਿਟ ਇਹ ਹੈਗਾ ਕਿ ਇਹ ਡੀਜ਼ਲ ਤੇ ਟਾਈਮ ਦੀ ਬਚਤ ਕਰਦਾ ਹੈਗਾ। ਤੇ ਇਹ 'ਚ ਬੋਸ਼ ਦੀ ਲਿਫਟ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਆਏ ਹੋਏ ਹਾਂ PAU Ludhiana ਕਿਸਾਨ ਮੇਲੇ ਦੇ ਵਿੱਚ। ਪਹਿਲਾਂ ਆਪਾਂ ਵੀਡੀਓ ਪਾਈ ਸੀ ਕਿਸਾਨ ਮੇਲੇ ਦੀ ਪਹਿਲਾ ਭਾਗ, ਤੇ ਅੱਜ ਆਪਾਂ ਅੱਗੇ ਦਾ ਜਿਹੜਾ ਕਿਸਾਨ ਮੇਲਾ ਦੇਖਦੇ ਹਾਂ, ਅੱਗੇ ਦੀਆਂ ਸਟਾਲਾਂ ਜਿਹੜੀਆਂ ਉਹ ਦੇਖਦੇ ਹਾਂ, ਭਾਗ ਇਹ ਦੂਜਾ, ਕਿਉਂਕਿ ਵੀਡੀਓ ਜਿਹੜੀ ਬਹੁਤ ਵੱਡੀ ਬਣ ਜਾਂਦੀ ਆ, ਤਾਂ ਕਰਕੇ ਭਾਗ ਦੇ ਵਿੱਚ ਵੀਡੀਓ ਪਾਉਣੀ ਪੈਂਦੀ ਆ। ਇਹ ਮੇਲਾ ਜਿਹੜਾ ਹੁੰਦਾ ਬਹੁਤ ਵੱਡਾ ਕਿਸਾਨ ਮੇਲਾ ਹੁੰਦਾ ਲੁਧਿਆਣੇ ਦੇ ਵਿੱਚ, ਤੇ 21 ਤੇ 22 ਮਾਰਚ 2 ਦਿਨ ਦਾ ਇਹ ਮੇਲਾ। ਅੱਜ ਹੈਗੀ ਤਰੀਕ 21 ਮਾਰਚ, 2 ਦਿਨ ਦਾ ਮੇਲਾ। ਸੋ ਚੱਲਦੇ ਹਾਂ ਸਾਰਾ ਆਪਾਂ ਅੱਗਿਓਂ ਮੇਲਾ ਜਿਹੜਾ ਉਹ ਦਿਖਾਉਂਦੇ ਹਾਂ, ਅੱਜ ਦੀ ਵੀਡੀਓ 'ਚ ਬਣੇ ਰਹੋ। ਤੇ ਅੱਗੇ ਚੱਲਦੇ ਹਾਂ ਜੀ ਆਪਾਂ, ਅੱਗਿਓਂ ਜਾ ਕੇ ਦੇਖਦੇ ਹਾਂ। ਪਹਿਲਾਂ ਮਿਸਚੀ ਵਾਲਿਆਂ ਦੀ ਆਪਾਂ ਸਟਾਲ ਜਿਹੜੀ ਉਹ ਤੁਹਾਨੂੰ ਦਿਖਾਈ ਦਿੱਤੀ ਸੀਗੀ ਹੈ ਨਾ, ਤੇ ਇਹ ਸਟਾਲ ਜਿਹੜੀ ਇੱਥੇ ਉਹ ਲੱਗੀ ਹੋਈ ਹੈ, ਇਹਨਾਂ ਦੇ ਆਪਾਂ ਸਾਰੇ ਇੰਪਲੀਮੈਂਟ ਤੁਹਾਨੂੰ ਦਿਖਾਏ ਨੇ। ਬਾਕੀ ਇੱਧਰ ਆ ਗਈ ਜੀ ਸਟਾਲ BCS ਵਾਲਿਆਂ ਦੀ, ਤੇ BCS ਵਾਲਿਆਂ ਦੀ ਸਟਾਲ ਹੈ, ਤੇ ਇਹਨਾਂ ਦੇ ਕੋਲ ਸਾਰੇ ਕਟਾਈ ਵਾਸਤੇ, ਮਤਲਬ ਗੜਾਈ ਵਾਸਤੇ ਜਿਹੜੇ ਉਹ ਹੁੰਦੇ ਨੇਗੇ ਛੋਟੇ ਛੋਟੇ, ਜਿਵੇਂ ਆਪਾਂ ਰੋਟਾਵੀਟਰ ਜਿਹੜੇ ਉਹ ਕਹਿ ਸਕਦੇ ਹਾਂ ਹਨਾ। ਇਹਦਾ ਇਹ ਜਿਹੜਾ ਪਾਵਰ ਵੀਡਰ ਹੈ ਇਹ, ਤੇ ਇਹਦੀ 97,000 ਰੁਪਏ ਕੀਮਤ ਹੈ। ਮੇਲੇ 'ਚ ਇਹਦੇ ਤੇ 8,000 ਦੀ ਜਿਹੜੀ ਛੋਟ ਹੈ, ਤੇ ਸਬਸਿਡੀ ਇਹਦੇ ਤੇ 50% ਹੈ, ਸਬਸਿਡੀ ਵੀ ਮਿਲੂਗੀ ਜਿਹੜੀ ਇਹਦੇ ਤੇ ਹਨਾ। ਤੇ ਇਹ ਡੀਜ਼ਲ ਤੇ ਚੱਲਦਾ ਤੇ 8 HP ਦਾ, ਤੇ ਇਹਨਾਂ ਨੇ ਸਾਰਾ ਜਾਣਕਾਰੀ ਵੀ ਜਿਹੜੀ ਉਹ ਇੱਥੇ ਦਿੱਤੀ ਹੋਈ ਹੈ। ਤੇ ਇਹ ਵੀ 8 HP ਦਾ, ਇਹ ਪੈਟਰੋਲ ਤੇ ਜਿਹੜਾ ਉਹ ਚੱਲਦਾ, 85,000 ਰੁਪਏ ਦੀ ਕੀਮਤ ਹੈ ਤੇ 8,000 ਦਾ ਡਿਸਕਾਊਂਟ ਹੈ, ਤੇ ਇਹਦੇ ਤੇ ਵੀ ਸਬਸਿਡੀ ਜਿਹੜੀ ਉਹ ਹੈਗੀ 50%। ਤੇ ਆਹ ਆ ਗਿਆ ਜੀ ਪੈਟਰੋਲ, ਇਹ 7 HP ਦਾ ਤੇ 75,000 ਰੁਪਏ ਕੀਮਤ ਹੈ, ਤੇ ਇਹਦੇ ਤੇ ਵੀ ਆਫਰ ਹੈ ਜਿਹੜੀ 8,000 ਰੁਪਈਆ, ਤੇ 8,000 ਰੁਪਈਆ ਜਿਹੜੀ ਇਹਦੇ ਤੇ ਆਫਰ ਜਿਹੜੀ ਉਹ ਲੱਗੀ ਹੋਈ ਹੈਗੀ। ਤੇ ਆਹ ਆ ਗਿਆ 6 HP ਦਾ, ਇਹ ਵੀ ਪੈਟਰੋਲ ਹੈ ਤੇ 87,000 ਰੁਪਏ ਦਾ ਜਿਹੜਾ ਉਹ ਮੁੱਲ ਹੈ, 7,000 ਰੁਪਏ ਇਹਦੇ ਤੇ ਮੇਲੇ ਕਰਕੇ ਜਿਹੜਾ ਉਹ ਆਫਰ ਲਾਇਆ ਹੋਇਆ। ਤੇ ਐਵੇਂ ਆਪਾਂ ਨੂੰ ਆਫਰਾਂ ਜਿਵੇਂ ਆਪਾਂ ਦੱਸੀ ਆ ਤੁਹਾਨੂੰ ਹਨਾ, ਵੀ ਸਾਰੀਆਂ ਕੰਪਨੀਆਂ ਨੇ ਤਕਰੀਬਨ ਇੱਥੇ ਆਫਰਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ। ਤੇ ਆ ਇਹਨਾਂ ਦਾ ਫੋਡਰ ਹਾਰਵੈਸਟਰ ਆ ਗਿਆ, ਤੇ ਇਹ 3 ਵੀਲ ਹੈ, ਤੇ ਇਹਦੀ ਕੀਮਤ ਹੈਗੀ ਜੀ 2,95,000 ਰੁਪਈਆ, 10,000 ਰੁਪਈਆ ਇਹਦੇ ਤੇ ਆਪਾਂ ਨੂੰ ਜਿਹੜਾ ਉਹ ਡਿਸਕਾਊਂਟ ਮਿਲੂ। ਡੈਰੀ ਵਿਭਾਗ ਵੱਲੋਂ ਇਹਦੇ ਤੇ 65,000 ਰੁਪਈਆ ਸਬਸਿਡੀ ਹੈ, ਡੈਰੀ ਵਿਭਾਗ ਵਾਲਿਆਂ ਨੇ ਇਹਦੇ ਤੇ 65,000 ਰੁਪਈਆ ਸਬਸਿਡੀ ਜਿਹੜੀ ਉਹ ਦਿੱਤੀ ਹੋਈ ਹੈ। ਤੇ ਆਹ ਆ ਗਿਆ ਜੀ ਇਹਨਾਂ ਦਾ ਰੀਪਰ ਬੈਂਡਰ, BCS ਵਾਲਿਆਂ ਦਾ ਰੀਪਰ ਬੈਂਡਰ ਹੈ, ਤੇ ਇਹਦਾ ਆਪਾਂ ਕੀਮਤ ਜਿਹੜੀ ਉਹ ਦੇਖ ਲੈਂਦੇ ਆ। ਇਹਦੀ ਕੀਮਤ ਬਹੁਤ ਜ਼ਿਆਦਾ ਹੈ, 5,35,000 ਰੁਪਈਆ, 10 HP ਦਾ ਇਹ ਡੀਜ਼ਲ ਤੇ ਚੱਲਦਾ ਤੇ 10,000 ਰੁਪਈਆ ਛੋਟ ਹੈ, ਤੇ ਇਹਦੇ ਤੇ ਸਬਸਿਡੀ ਹੈ 2.5 ਲੱਖ ਰੁਪਈਆ, 2.5 ਲੱਖ ਰੁਪਈਆ ਆਪਾਂ ਨੂੰ ਇਹਦੇ ਤੇ ਸਬਸਿਡੀ ਜਿਹੜੀ ਉਹ ਮਿਲ ਜੂਗੀ, 10 HP ਦਾ ਇਹ। ਤੇ ਇਹਦੇ ਤੇ ਜਿਵੇਂ ਡੈਰੀ ਵਿਭਾਗ ਵੱਲੋਂ ਜਿਹੜੀ ਉਹ ਸਬਸਿਡੀ ਹੈ, ਪਿਛਲੇ ਤੇ ਵੀ ਡੈਰੀ ਵਿਭਾਗ ਵੱਲੋਂ ਜਿਹੜੀ ਉਹ ਸਬਸਿਡੀ ਸੀ। ਆ ਵੀ ਆ ਗਿਆ ਇਹਨਾਂ ਦਾ 3 ਵੀਲ ਰੀਪਰ ਬੈਂਡਰ, ਇਹਦਾ ਮੁੱਲ ਜਿਹੜਾ ਉਹ ਹੈਗਾ 3,95,000 ਰੁਪਈਆ, 10,000 ਰੁਪਈਆ ਦੀ ਛੋਟ ਹੈ ਇਹਦੇ ਤੇ, ਤੇ 10 HP ਦਾ ਵੀ ਡੀਜ਼ਲ ਹੈ, ਡੀਜ਼ਲ ਤੇ ਜਿਹੜਾ ਉਹ ਵਰਕ ਕਰਦਾ। ਤੇ ਬਹੁਤ ਜ਼ਿਆਦੇ ਨੇ ਇਹਨਾਂ ਦੇ ਕੋਲ ਜਿਹੜੀਆਂ ਮਸ਼ੀਨਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾ, ਵੱਖ-ਵੱਖ HP ਦੀਆਂ ਨੇਗੀਆਂ, ਕੋਈ ਪੈਟਰੋਲ ਤੇ ਚੱਲਦੀ ਆ, ਕੋਈ ਡੀਜ਼ਲ ਤੇ ਜਿਹੜੀ ਉਹ ਵਰਕ ਕਰਦੀ ਹੈਗੀ। ਤੇ ਆਹ ਆ ਗਿਆ ਇਹਨਾਂ ਦਾ 8 HP ਦਾ ਪੈਟਰੋਲ, 2,14,000 ਰੁਪਿਆ ਜਿਹੜਾ ਇਹਦਾ ਉਹ ਮੁੱਲ ਆ ਗਿਆ ਤੇ 65,000 ਰੁਪਈਆ ਇਹਦੇ ਤੇ ਸਬਸਿਡੀ ਹੈ। ਤਕਰੀਬਨ ਸਬਸਿਡੀ ਸਾਰਿਆਂ ਦੀ ਹੈ ਤੇ ਕਿਸੇ ਦੇ 65,000 ਰੁਪਿਆ, ਕਿਸੇ ਦੇ 50,000 ਰੁਪਿਆ ਹਨਾ, ਤੇ ਤਕਰੀਬਨ ਸਾਰਿਆਂ ਦੀ ਸਬਸਿਡੀਆਂ ਜਿਹੜੀਆਂ ਉਹ ਇੱਥੇ ਹੈਗੀਆਂ ਨੇਗੀਆਂ। ਤੇ ਆਹ ਆ ਗਿਆ ਜੀ ਡੀਜ਼ਲ ਇੰਜਣ ਹੈ ਤੇ ਇਹ ਬਾਕੀ ਦਾ ਮੁੱਲ 2,45,000 ਰੁਪਿਆ। ਤੇ ਇਸ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਆਈਆਂ ਹੋਈਆਂ ਨੇ। ਬਾਕੀ ਅੱਗੇ ਚੱਲਦੇ ਆਂਗੇ, ਅੱਗੇੋਂ ਆਪਾਂ ਜਾ ਕੇ ਜਿਹੜਾ ਉਹ ਮੇਲਾ ਦੇਖਦੇ ਹਾਂ। ਤੇ ਨਵੀਂ ਤੋਂ ਨਵੀਂ ਮਸ਼ੀਨਰੀ ਇਹ ਮੇਲੇ ਦੇ ਵਿੱਚ ਜਿਹੜੀ ਉਹ ਆਈ ਹੋਈ ਹੈ ਤੇ ਬਹੁਤ ਵੱਡਾ ਇਹ ਕਿਸਾਨ ਮੇਲਾ ਹੁੰਦਾ ਤੇ ਇੱਕ ਵੀਡੀਓ 'ਚ ਜਿਹੜਾ ਇਹ ਕਵਰ ਨਹੀਂ ਹੁੰਦਾ। ਇਹ ਆਪਾਂ ਜਿਹੜੀਆਂ ਵੀਡੀਓ ਪਾਵਾਂਗੇ ਪਾਰਟਸ ਦੇ ਵਿੱਚ ਪਾਵਾਂਗੇ, ਅਲੱਗ-ਅਲੱਗ ਭਾਗਾਂ ਦੇ ਵਿੱਚ ਪਾਵਾਂਗੇ, ਕਿਉਂਕਿ ਇੱਕ ਉਹਦੇ ਵਿੱਚ ਜੇ ਵੀਡੀਓ 'ਚ ਪਾਵਾਂਗੇ ਤਾਂ ਸਾਰਾ ਮੇਲਾ ਕਵਰ ਨਹੀਂ ਹੋਣਾ, ਤਾਂ ਕਰਕੇ ਵੱਖ-ਵੱਖ ਪਾਰਟ ਜਿਹੜੇ ਇਹਦੇ ਭਾਗ ਜਿਹੜੇ ਉਹ ਪਾਉਣੇ ਪੈਣਗੇ। ਤੇ ਆਹ ਸਟਾਲ ਆ ਗਈ ਜੀ ਸਰਬਣ ਵਾਲਿਆਂ ਦੀ, ਤੇ ਸਰਬਣ ਵਾਲਿਆਂ ਦੀ ਸਟਾਲ ਹੈ। ਇਹਨਾਂ ਦੇ ਵੀ ਇੱਥੇ ਬਹੁਤ ਸਾਰੇ ਇੰਪਲੀਮੈਂਟ ਜਿਹੜੇ ਉਹ ਹੈਗੇ ਨੇ ਹਨਾ ਸਰਬਣ ਵਾਲਿਆਂ ਦੇ, ਕਲਟੀਵੇਟਰ ਹੋ ਗਏ ਜਾਂ ਇਹਨਾਂ ਦੇ ਹੋਰ ਤਵੀਆਂ ਵਗੈਰਾ ਹੋ ਗਈਆਂ ਹਨਾ। ਸਰਬਣ ਵਾਲਿਆਂ ਦੇ ਬਹੁਤ ਸਾਰੇ ਇੰਪਲੀਮੈਂਟ ਜਿਹੜੇ ਉੱਥੇ ਹੈਗੇ ਨੇ। ਇਹਨਾਂ ਨੇ ਮੁੱਲ ਵਗੈਰਾ ਜਿਹੜੇ ਇੱਥੇ ਲਾਏ ਨਹੀਂ ਹੋਏ, ਜੇ ਮੁੱਲ ਲਾਏ ਹੁੰਦੇ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਜਿਹੜੇ ਉਹ ਸਾਂਝੇ ਕਰਦੇ। ਸਰਬਣ ਵਾਲਿਆਂ ਦੀ ਵੀ ਬਹੁਤ ਵੱਡੀ ਜਿਹੜੀ ਉਹ ਸਟਾਲ ਇੱਥੇ ਲੱਗੀ ਹੋਈ ਹੈਗੀ। ਤੇ ਇੱਧਰ ਕੁਝ ਕੁ ਸਟਾਲਾਂ ਜਿਹੜੀਆਂ ਹੋਰ ਨੇ, ਇਹ ਆਪਾਂ ਸਟਾਲਾਂ ਦੇਖ ਲੈਂਦੇ ਆਂਗੇ। ਤੇ ਇੱਧਰ ਸਾਹਮਣੇ ਆਪਾਂ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖਦੇ ਹਾਂ। ਤੇ ਇੱਧਰ ਬਹੁਤ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇ, ਜਿਵੇਂ ਆਹ ਸਪਰੇਅ ਵਾਲੀ ਇਹਨਾਂ ਦੇ ਕੋਲ ਮਸ਼ੀਨ ਹੈ, ਜਿਹੜਾ ਅੱਜ ਕੱਲ੍ਹ ਚੱਲਿਆ ਹੈ ਨਾ ਸਪਰੇਅ ਵਾਸਤੇ, ਤੇ ਇਹਦਾ ਮੁੱਲ ਕਾਫੀ ਹੁੰਦਾ, ਕਾਫੀ ਮਹਿੰਗੀਆਂ ਮਹਿੰਗੀਆਂ ਇਹ ਜਿਹੜੀਆਂ ਉਹ ਮਸ਼ੀਨਾਂ ਨੇਗੀਆਂ। ਤੇ ਇਹ ਕੰਪਨੀ ਵੀ ਜਿਹੜੀ ਇੱਥੇ ਉਹ ਆਈ ਹੋਈ ਹੈਗੀ। ਤਕਰੀਬਨ ਖੇਤੀਬਾੜੀ ਨਾਲ ਸੰਬੰਧਿਤ ਹਰੇਕ ਤਰੀਕੇ ਦੀ ਮਸ਼ੀਨਰੀ ਇੱਥੇ ਜਿਹੜੀ ਉਹ ਕਿਸਾਨ ਮੇਲੇ ਦੇ ਵਿੱਚ ਆਈ ਆ। ਤੇ ਬਹੁਤ ਨਵੀਂ ਤੋਂ ਨਵੀਂ ਮਸ਼ੀਨਰੀ ਆਪਾਂ ਨੂੰ ਜਿਹੜੀ ਇੱਥੇ ਉਹ ਦੇਖਣ ਨੂੰ ਮਿਲੂਗੀ। ਲਓ ਜੀ, ਬਾਈ ਨੇ ਜਿਹੜਾ ਉਹ ਚਲਾਇਆ ਵੀ ਆ, ਇਹ ਆਪਾਂ ਚੱਲਦਾ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਤੇ ਇਸ ਤਰ੍ਹਾਂ ਜਿਹੜਾ ਇਹ ਸਪਰੇਅ ਕਰਦਾ, ਐਵੇਂ ਇਹ ਜਿਹੜਾ ਉਹ ਵਰਕ ਕਰਦਾ ਖੇਤਾਂ ਦੇ ਵਿੱਚ। ਨਵੀਂ ਤੋਂ ਨਵੀਂ ਟੈਕਨੋਲੋਜੀ ਜਿਹੜੀ ਦਿਨ ਪਰ ਦਿਨ ਜਿਹੜੀ ਉਹ ਬਦਲਦੀ ਜਾਂਦੀ ਆ ਹਨਾ ਖੇਤੀਬਾੜੀ ਦੇ ਵਿੱਚ। ਲਓ ਜੀ, ਐਵੇਂ ਕੰਪਨੀਆਂ ਸਾਰੀਆਂ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇਗੀਆਂ। ਤੇ ਇੱਧਰ ਆ ਗਏ ਲੈਮਕਨ ਵਾਲੇ, ਲੈਮਕਨ ਵਾਲਿਆਂ ਨੇ ਵੀ ਇੱਥੇ ਆਪਦੀ ਸਟਾਲ ਜਿਹੜੀ ਉਹ ਲਾਈ ਹੋਈ ਹੈ। ਇਹਨਾਂ ਦੀ ਵੀ ਬਹੁਤ ਸਾਰੀ ਜਿਹੜੀ ਉਹ ਮਸ਼ੀਨਰੀ ਹੈਗੀ ਲੈਮਕਨ ਵਾਲਿਆਂ ਦੀ। ਤੇ ਇਹਨਾਂ ਦੇ ਪਲਟਾਵੇਂ ਹੋ ਗਏ, ਜਿਵੇਂ ਪਲਟਾਵੇਂ ਮੈਨੂੰ ਲੱਗਦਾ ਲੈਮਕਨ ਵਾਲਿਆਂ ਦੇ ਕਾਫੀ ਮਸ਼ਹੂਰ ਨੇ ਹਨਾ ਇਹਨਾਂ ਦੇ। ਤੇ ਮੁੱਲ ਵਗੈਰਾ ਇਹਨਾਂ ਨੇ ਲਿਖੇ ਨਹੀਂ ਹੋਏ, ਜੇ ਲਿਖੇ ਹੁੰਦੇ ਤਾਂ ਮੁੱਲ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ। ਤੇ ਸਾਰੀ ਲੈਮਕਨ ਵਾਲਿਆਂ ਦੀ ਸਟਾਲ ਹੈ, ਇਹ ਵੀ ਆਪਦੇ ਇੰਪਲੀਮੈਂਟ ਇੱਥੇ ਸਾਰੇ ਲੈ ਕੇ ਆਏ ਹੋਏ ਨੇ, ਵੱਖ-ਵੱਖ ਜਿਹੜੇ ਇੰਪਲੀਮੈਂਟ ਜਿਹੜੇ ਉਹ ਲੈਮਕਨ ਵਾਲਿਆਂ ਵੱਲੋਂ ਬਣਾਏ ਜਾਂਦੇ ਨੇ।
ਤੇ ਤਕਰੀਬਨ ਪੰਜਾਬ ਦੀਆਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਆਉਂਦੀਆਂ ਨੇਗੀਆਂ, ਹਿੱਸਾ ਲੈਂਦੀਆਂ ਨੇਗੀਆਂ ਆ ਕੇ ਇਹ ਕਿਸਾਨ ਮੇਲੇ ਦੇ ਵਿੱਚ। ਤੇ ਇੱਧਰ ਸਟਾਲ ਆ ਗਈ ਜਿਵੇਂ, ਇਹ ਆਪਾਂ ਸਟਾਲ ਜਿਹੜੀ ਉਹ ਜਾ ਕੇ ਦੇਖ ਲੈਂਦੇ ਹਾਂ। ਹਰਵਿੰਦਰ ਵਾਲਿਆਂ ਦੀ ਜਿਹੜੀ ਉਹ ਸਟਾਲ ਆ ਗਈ ਤੇ ਇਹਨਾਂ ਦਾ ਇਹੋ ਜਿਹਾ ਸਮਾਨ ਆ ਲੋਡਿੰਗ ਵਾਸਤੇ ਹਨਾ, ਲੋਡਿੰਗ ਵਾਸਤੇ ਬਹੁਤ ਸਾਰਾ ਇਹਨਾਂ ਦੇ ਕੋਲ ਸਮਾਨ ਆ, ਸਾਰਾ ਤਕਰੀਬਨ ਸਮਾਨ ਲੋਡਿੰਗ ਵਾਲੀ ਆ ਇਹਨਾਂ ਦੇ ਕੋਲ ਹਰਵਿੰਦਰ ਵਾਲਿਆਂ ਦਾ। ਤੇ ਅੱਗੇ ਹੋਰ ਦੇਖਦੇ ਹਾਂ ਆਪਾਂ ਸਟਾਲਾਂ ਜਾ ਕੇ। ਤੇ ਲੋਰਵਨ ਵਾਲਿਆਂ ਦੀ ਜਿਹੜੀ ਉਹ ਸਟਾਲ ਹੈ, ਹਾਈਡ੍ਰੋਲਿਕ ਇਹਨਾਂ ਦੇ ਜਿਹੜੇ ਉਹ ਹੈਗੇ ਨੇ। ਤੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੀ ਸਾਰੀ ਆਪਾਂ ਨੂੰ ਸਪੇਅਰ ਪਾਰਟ ਮਸ਼ੀਨਰੀ ਜਿਹੜੀ ਉਹ ਦੇਖਣ ਨੂੰ ਇੱਥੇ ਜਿਹੜੀ ਉਹ ਮਿਲੂਗੀ। ਐਵੇਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ, ਸਟਾਲਾਂ ਜਿਹੜੀਆਂ ਕੰਪਨੀਆਂ ਨੇ ਇੱਥੇ ਲਾਈਆਂ ਹੋਈਆਂ ਨੇ ਹੈਗੀਆਂ। ਤੇ ਅੱਗੇ ਚੱਲਦੇ ਹਾਂ ਤੇ ਆਹ ਸਟਾਲ ਆ ਗਈ ਜਿਵੇਂ ਐਗਰੀ ਕਿੰਗ ਵਾਲਿਆਂ ਦੀ, ਐਗਰੀ ਕਿੰਗ ਵਾਲਿਆਂ ਦੀ ਇਹ ਸਟਾਲ ਆ ਗਈ। ਤੇ ਇਹ ਟਰੈਕਟਰ ਨੇ ਇਹਨਾਂ ਦੇ ਐਗਰੀ ਕਿੰਗ ਵਾਲਿਆਂ ਦੇ ਹਨਾ। ਐਗਰੀ ਕਿੰਗ ਮੈਂ ਪਹਿਲੀ ਵਾਰ ਦੇਖ ਰਿਹਾ ਐਗਰੀ ਕਿੰਗ ਦਾ ਜਿਹੜਾ ਉਹ ਟਰੈਕਟਰ, ਤੇ ਫਸਟ ਟਾਈਮ ਆਪਾਂ ਜਿਹੜਾ ਉਹ ਦੇਖ ਰਹੇ ਹਾਂ। ਹਾਂਜੀ
ਇਹ ਸਾਡਾ 4 wheel drive agri king 2055 model ਹੈ ਜੀ।
ਹਾਂਜੀ,
50 ਹਾਰਸ ਪਾਵਰ ਇਹਦੀ ਕਪੈਸਿਟੀ ਹੈ।
ਠੀਕ ਹੈ ਜੀ।
24 ਸਪੀਡ ਸਿੰਟਰੋਮ ਐਸ ਗੀਅਰ ਬਾਕਸ ਹੈ ਇਹਦੇ ਵਿੱਚ।
ਹਾਂਜੀ,
16 ਅੱਗੇ ਦੀਆਂ ਤੇ 8 ਪਿੱਛੇ ਦੀਆਂ ਸਪੀਡਾਂ ਹੈਗੀਆਂ, ਜੋ ਜਿਹਦਾ ਮੇਨ ਬੈਨੀਫਿਟ ਇਹ ਹੈਗਾ ਕਿ ਇਹ ਡੀਜ਼ਲ ਤੇ ਟਾਈਮ ਦੀ ਬਚਤ ਕਰਦਾ ਹੈਗਾ।
ਠੀਕ ਹੈ ਜੀ। ਹਾਂਜੀ,
ਤੇ ਇਹ 'ਚ ਬੋਸ਼ ਦੀ ਲਿਫਟ ਹੈ, ਬੋਸ਼ ਕੰਪਨੀ ਦੀ ਹਾਈਡ੍ਰੋਲਿਕ ਹੈ।
ਠੀਕ ਹੈ ਜੀ। ਹਾਂਜੀ
ਤੇ ਇਹ 'ਚ ਪਿਛਲੇ ਟਾਇਰ 16 9 28 30 ਤੇ ਅਗਲੇ 7.5 ਉਹਦੇ ਜੀ।
ਹਾਂਜੀ, ਠੀਕ ਹੈ ਜੀ।
ਤੇ ਹੋਰ ਦੱਸੋ ਤੁਸੀਂ ਕੀ ਬਾਕੀ ਡਬਲ ਡਿਸਟ੍ਰਿਕਟ।
ਇਹਦਾ ਪ੍ਰਾਈਸ ਵਗੈਰਾ ਜੇ ਆਪਾਂ ਐਸਟੀਮੇਟ ਕੁਝ ਦੱਸਣੀ?
ਹਾਂਜੀ, ਇਹਦੀ ਪ੍ਰਾਈਸ ਲਗਭਗ 10 ਲੱਖ ਦੇ ਕਰੀਬ ਹੈ ਜੀ, ਰਿਟੇਲ ਪ੍ਰਾਈਸ 995।
10 ਲੱਖ ਦੇ ਕਰੀਬ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਹੋਰ ਕਿਹੜੇ ਕਿਹੜੇ ਮਾਡਲ ਤੁਹਾਡੇ ਕੋਲ ਹੈਗੇ ਨੇ?
ਇਸ ਤੋਂ ਇਲਾਵਾ ਸਾਡੇ ਕੋਲ ਇੱਕ ਹੈਗਾ 40 ਹਾਰਸ ਪਾਵਰ ਵਿੱਚ 20 ਸਪੀਡ ਵਾਲਾ ਮਾਡਲ ਹੈ।
ਠੀਕ ਹੈ ਜੀ।
ਇਹ AKT 44 ਹੈ।
ਹਾਂਜੀ,
ਇਹਦੇ ਵਿੱਚ 20 ਸਪੀਡਾਂ ਹੈਗੀਆਂ, 16 ਅੱਗੇ ਦੀਆਂ, 4 ਪਿੱਛੇ ਦੀਆਂ।
ਠੀਕ ਹੈ ਜੀ।
ਮੀਟਾ ਦੀ ਲਿਫਟ ਹੈ।
ਹਾਂਜੀ,
13 ਦੇ ਟਾਇਰ ਤੇ 14 9 ਦੇ ਟਾਇਰ, ਜਿਹੜਾ ਵੀ ਚਾਹੀਏ ਉਹ ਮਿਲ ਜਾਏਗਾ ਇਹਦੇ 'ਚ।
ਠੀਕ ਹੈ ਜੀ।
ਤੇ ਇਹ 40 ਹਾਰਸ ਪਾਵਰ ਕੈਟੇਗਰੀ ਚ ਆਉਂਦਾ ਹੈ।
ਠੀਕ ਹੈ ਜੀ, ਠੀਕ ਹੈ।
ਕਿਰਲੋਸਕਰ ਇੰਜਨ ਹੈ ਇਹਨਾਂ 'ਚ। ਸਾਰੇ ਟਰੈਕਟਰ ਸਾਡਾ ਕਿਰਲੋਸਕਰ ਇੰਜਨ ਹੈ।
ਜਿਵੇਂ ਲੋਨ ਵਗੈਰਾ ਉਹ ਫਿਰ ਹੋ ਜਾਂਦਾ?
ਹਾਂ, ਲੋਨ ਵਗੈਰਾ ਸਾਡਾ HDFC ਨਾਲ ਟਾਈ ਅਪ ਹੈ, PNB ਨਾਲ ਹੈ, ਯੂਕੋ ਬੈਂਕ ਨਾਲ ਹੈ, ਲੋਨ ਵਗੈਰਾ ਸਭ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਕ ਆਹ ਮਾਡਲ ਹੈਗਾ AKT 54, ਇਹ 50 ਹਾਰਸ ਪਾਵਰ 'ਚ ਹੈਗਾ।
ਹਾਂਜੀ, ਠੀਕ ਹੈ ਜੀ।
ਇਹ 20 ਸਪੀਡ ਵਾਲਾ ਮਾਡਲ ਹੈ।
ਹਾਂਜੀ,
ਇਹ 'ਚ ਅੱਗੇ ਦੀਆਂ 16 ਤੇ ਪਿੱਛੇ ਦੀਆਂ 4 ਸਪੀਡਾਂ ਹੈਗੀਆਂ। ਮੀਟਾ ਦੀ ਹਾਈਡ੍ਰੋਲਿਕ ਹੈ, ਕਿਰਲੋਸਕਰ ਇੰਜਨ ਹੈ, 3R1040।
ਠੀਕ ਹੈ ਜੀ। ਹਾਂਜੀ, ਇਹਦਾ ਮੁੱਲ ਕਿੰਨਾ ਹੋਊਗਾ ਜੀ?
ਇਹਦਾ ਮੁੱਲ ਹੋਊਗਾ ਜੀ 795।
795।
ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਲੋਨ ਇਹਦੇ ਤੇ ਵੀ ਬਣ ਜਾਊਗਾ?
ਹਾਂ, ਉਹ ਤਾਂ ਸਾਰਿਆਂ ਤੇ ਲੋਨ ਤਾਂ ਸਾਰਿਆਂ ਨਾਲ ਟਾਈ ਅਪ ਹੈ, HDFC bank ਨਾਲ ਸਪੈਸ਼ਲ ਟਾਈ ਅਪ ਹੈ ਸਾਡਾ।
ਹਾਂ, ਸਾਰਿਆਂ ਤੇ ਬਣ। ਠੀਕ ਹੈ ਸਰ, ਠੀਕ ਹੈ। ਚੱਲਦੇ ਹਾਂ ਜੀ ਆਪਾਂ ਹੋਰ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖਦੇ ਹਾਂ। ਤੇ ਸਲੈਕ ਵਾਲੇ ਜਾਂ ਕੰਪਨੀ ਆ ਜਿਹੜੀ ਇਹ, ਇਹਨਾਂ ਦੇ ਲੈਵਲਰ ਨੇਗੇ ਜਿਹੜੇ ਹਨ ਲੇਜ਼ਰ ਵਾਲੇ ਜਿਹੜੇ ਉਹ ਹੈਗੇ ਨੇ ਲੈਂਡ ਲੈਵਲਰ, ਤੇ ਉਹ ਇਹਨਾਂ ਦੇ ਉਹ ਨੇ ਸਲੈਕ ਕੰਪਨੀ ਦਾ ਜਿਹੜਾ ਇਹਨਾਂ ਦੀ ਦਾ ਉਹ ਨਾਮ ਹੈ। ਇਹ ਵੀ ਇੱਥੇ ਜਿਹੜੇ ਉਹ ਆਪਦੇ ਇੰਪਲੀਮੈਂਟ ਲੈ ਕੇ ਆਏ ਹੋਏ ਨੇਗੇ। ਤੇ ਐਵੇਂ ਵੱਖ-ਵੱਖ ਕੰਪਨੀਆਂ ਜਿਹੜੀਆਂ ਉਹ ਇੱਥੇ ਆਈਆਂ ਹੋਈਆਂ ਨੇ। ਇੱਥੇ ਲੈਂਡ ਫੋਰਸ ਵਾਲਿਆਂ ਦੀ ਜਿਹੜੀ ਉਹ ਸਟਾਲ ਲੱਗੀ ਹੋਈ ਹੈ ਤੇ ਇਹਨਾਂ ਦੀ ਆਪਾਂ ਸਟਾਲ ਜਿਹੜੀ ਉਹ ਦੇਖ ਲੈਂਦੇ ਆਂਗੇ। ਤੇ ਆਹ ਜਿਵੇਂ ਪਰਾਲੀ ਵਾਲਾ ਬੇਲਰ ਜਿਹੜਾ ਆ ਗਿਆ, ਮਸ਼ੀਨ ਆ ਗਈ ਇਹਨਾਂ ਦੀ ਪਰਾਲੀ ਵਾਲੀ ਹੈ ਨਾ, ਲੈਂਡ ਫੋਰਸ ਵਾਲਿਆਂ ਦੀ। ਤੇ ਬਹੁਤ ਸਾਰੀ ਇਹਨਾਂ ਦੇ ਕੋਲ ਮਸ਼ੀਨਰੀ ਹੈ, ਰੂਟਾਵੀਟਰ ਹੋ ਗਏ ਜਿਵੇਂ ਹਨਾ। ਤੇ ਮੁੱਲ ਇਹਨਾਂ ਨੇ ਇੱਥੇ ਲਿਖ ਕੇ ਲਾਏ ਨਹੀਂ ਹੋਏ, ਨਹੀਂ ਪ੍ਰਾਈਜ਼ ਆਪਾਂ ਤੁਹਾਡੇ ਨਾਲ ਜਿਹੜੇ ਉਹ ਸਾਂਝੇ ਕਰ ਦਿੰਦੇ ਜੇ ਮੁੱਲ ਇੱਥੇ ਇਹਨਾਂ ਨੇ ਲਿਖ ਕੇ ਲਾਏ ਹੁੰਦੇ। ਇੱਧਰ ਜਿਵੇਂ ਆ ਗਈ ਜੀ ਐਗਰੀ ਜ਼ੋਨ ਵਾਲਿਆਂ ਦੀ ਸਟਾਲ। ਐਗਰੀ ਜ਼ੋਨ ਵਾਲਿਆਂ ਦੀ ਸਟਾਲ ਤੇ ਵੀ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ, ਬਹੁਤ ਸਾਰੇ ਇੰਪਲੀਮੈਂਟ ਜਿਹੜੇ ਆਪਦੇ ਇਹ ਲੈ ਕੇ ਆਏ ਨੇ। ਬਾਕੀ ਇੱਥੇ ਆਫਰਾਂ ਵਗੈਰਾ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਵੱਖ-ਵੱਖ ਇੰਪਲੀਮੈਂਟਾਂ ਤੇ ਨਾ, ਕਿਸੇ ਤੇ 10,000, ਕਿਸੇ ਤੇ 5,000 ਰੇਟ ਦੇ ਹਿਸਾਬ ਨਾਲ। ਜਿਵੇਂ ਆਹ ਇਹਨਾਂ ਦੀ ਮਸ਼ੀਨ ਆ ਗਈ ਐਗਰੀ ਜ਼ੋਨ ਵਾਲਿਆਂ ਦੀ ਬਿਜਾਈ ਵਾਲੀ। ਤੇ ਬਾਕੀ ਸਾਰੇ ਤਕਰੀਬਨ ਇੰਪਲੀਮੈਂਟ ਆਪਦੇ ਇਹ ਲੈ ਕੇ ਆਏ ਹੋਏ ਨੇ। ਤੇ ਇੱਥੇ ਇਹਨਾਂ ਨੇ ਫੀਚਰ ਵਗੈਰਾ ਸਾਰੇ ਜਿਹੜੇ ਉਹ ਦੱਸੇ ਹੋਏ ਨੇ ਵੀ ਕੀ ਕੀ ਇਹਦੇ ਜਿਹੜੇ ਉਹ ਫੀਚਰ ਨੇ, ਸਾਰੇ ਫੀਚਰਾਂ ਬਾਰੇ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ। ਤੇ ਇਹਨਾਂ ਦੀ ਬਿਜਾਈ ਵਾਲੀ ਜਿਹੜੀ ਉਹ ਮਸ਼ੀਨ ਆ। ਤੇ ਅੱਗੇ ਆਪਾਂ ਦੇਖਦੇ ਹਾਂ ਇਹਨਾਂ ਦੇ ਹੋਰ ਇੰਪਲੀਮੈਂਟਸ, ਜਿਵੇਂ ਪੋਟੈਟੋ ਪਲਾਂਟਰ ਜਿਹੜਾ ਉਹ ਹੋ ਗਿਆ ਜਾਂ ਰੂਟਾਵੀਟਰ ਵਗੈਰਾ ਹੋ ਗਿਆ ਹਨਾ। ਬਾਕੀ ਤਕਰੀਬਨ ਸਾਰੀ ਉਹ ਮਸ਼ੀਨਰੀ ਇਹ ਜਿਹੜੀ ਖੇਤੀਬਾੜੀ ਨਾਲ ਸੰਬੰਧਿਤ ਹੈ, ਇਹ ਇੱਥੇ ਜਿਹੜੇ ਉਹ ਲੈ ਕੇ ਆਏ ਹੋਏ ਨੇ। ਇਹਨਾਂ ਦਾ ਪੋਟੈਟੋ ਪਲਾਂਟਰ ਹੈ ਐਗਰੀ ਜ਼ੋਨ ਵਾਲਿਆਂ ਦਾ। ਤੇ ਬਹੁਤ ਜ਼ਿਆਦਾ ਵੱਡੀਆਂ ਵੱਡੀਆਂ ਮਸ਼ੀਨਰੀ ਆਪਾਂ ਨੂੰ ਤੇ ਨਵੀਂ ਨਵੀਂ ਤਕਨੀਕ ਜਿਹੜੀ ਕਿਸਾਨ ਮੇਲਿਆਂ ਦੇ ਵਿੱਚ ਆਪਾਂ ਨੂੰ ਉਹ ਦੇਖਣ ਨੂੰ ਮਿਲਦੀ ਹੈਗੀ। ਤੇ ਆਹ ਇਹਨਾਂ ਦਾ ਰੂਟਾਵੇਟਰ ਆ ਗਿਆ ਜਿਹੜਾ ਹੁਣ ਐਗਰੀ ਜ਼ੋਨ ਵਾਲਿਆਂ ਦਾ। ਤੇ ਇਹਦੇ ਬਾਰੇ ਜਾਣਕਾਰੀ ਸਾਰੀ ਇੱਥੇ ਜਿਹੜੀ ਉਹ ਦਿੱਤੀ ਹੋਈ ਹੈ, ਨਾਲ ਸਾਰੀ ਜਾਣਕਾਰੀ ਲਿਖੀ ਹੋਈ ਹੈ। ਐਗਰੀ ਉਹਦਾ ਜ਼ੋਨ ਦਾ ਇਹ ਜਿਹੜਾ ਉਹ ਰੂਟਾਵੇਟਰ ਹੈ। ਤੇ ਆਹ ਫਰਟੀਲਾਈਜ਼ਰ ਜਿਹੜਾ ਉਹ ਇਹਨਾਂ ਦਾ ਆ ਗਿਆ ਹਨਾ, ਇਹ ਵੀ ਐਗਰੀ ਜ਼ੋਨ ਵਾਲਿਆਂ ਦਾ। ਤੇ ਇਸ ਤਰ੍ਹਾਂ ਸਾਰੀ ਮਸ਼ੀਨਰੀ ਇੱਥੇ ਜਿਹੜੀ ਹੈਗੀ। ਤੇ ਤੁਸੀਂ ਇਕੱਠ ਜਿਹੜਾ ਉਹ ਦੇਖ ਸਕਦੇ ਹੋ, ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਕਿਸਾਨ ਮੇਲੇ ਦੇ ਵਿੱਚ ਹਨਾ। ਤੇ ਚੱਲਦੇ ਹਾਂ ਆਪਾਂ ਅੱਗਿਓਂ ਅੱਗਿਓਂ ਜਿਹੜਾ ਮੇਲਾ ਦੇਖਦੇ ਹਾਂ, ਹੋਰ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖਦੇ ਆਂਗੇ। ਤੇ ਐਗਰੀ ਜ਼ੋਨ ਵਾਲੇ ਇੱਥੇ ਮੈਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਨਿਸ਼ਾਨੇ ਵਗੈਰਾ ਜਿਹੜੇ ਉਹ ਲਗਵਾਉਂਦੇ ਨੇ। ਜਿਵੇਂ ਇੱਕ ਤਰੀਕੇ ਦੀ ਗੇਮ ਹੁੰਦੀ ਆ ਹਨਾ, ਵੀ ਜਿਹਦਾ ਜਿਹੜੀ ਚੀਜ਼ ਤੇ ਨਿਸ਼ਾਨਾ ਲਾ ਕੇ ਉਹਨਾਂ ਜਿਹੜਾ ਉਹ ਆਫਰ ਉਹ ਮਿਲ ਜੂਗਾ। ਬਾਕੀ ਬਾਈ ਹੁਣੀ ਤੋਂ ਆਪਾਂ ਜਾਣਕਾਰੀ ਵੀ ਜਿਹੜੀ ਉਹ ਲੈ ਲੈਂਦੇ ਆ। ਤੇ ਇੱਥੇ ਨਿਸ਼ਾਨਾ ਲਾ ਕੇ ਵੀਰੇ ਆਫਰ ਸਿਲੈਕਟ ਹੁੰਦਾ?
ਇੱਥੇ ਭਾਜੀ ਆਪਾਂ ਪਹਿਲਾਂ ਬੁਕਿੰਗ ਕਰਾਉਂਦੇ ਇੰਪਲੀਮੈਂਟਸ ਦੀ।
ਠੀਕ ਹੈ ਜੀ।
ਉਹਨੂੰ ਇਹ ਡਿਸਕਾਊਂਟ ਕੂਪਨ ਫ੍ਰੀ ਹੈ।
ਠੀਕ ਹੈ ਜੀ।
ਇਹ ਕੂਪਨ ਇਹਦੇ ਉੱਪਰ ਆਪਾਂ ਨਿਸ਼ਾਨਾ ਲਾਉਂਦੇ ਹਾਂ।
ਹਾਂਜੀ।
ਜੇ ਤਾਂ ਜਿਹੜੀ ਮਸ਼ੀਨ ਦੇ ਉੱਪਰ ਅਗਲਾ ਲਾਣਾ ਚਾਹੁੰਦਾ ਹੈ, ਜੇ ਜਿੱਦਾਂ ਮੰਨ ਲਓ ਰੋਟਾਵੀਟਰ ਬੁੱਕ ਕਰਾਇਆ, ਜਿੱਦਾਂ ਉਹ ਰੋਟਾਵੀਟਰ ਤੇ ਨਿਸ਼ਾਨਾ ਤੁਹਾਡਾ ਲੱਗ ਜਾਂਦਾ ਹੈ, ਤਾਂ ਉਹ ਰੋਟਾਵੀਟਰ ਫ੍ਰੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਉਹ ਚਾਹੁੰਦਾ ਹੈ ਕਿ ਆਪਾਂ ਡਿਸਕਾਊਂਟ ਤੇ ਨਿਸ਼ਾਨਾ ਲਾਣਾ ਆ, ਬਲੈਕ ਕਲਰ ਤੋਂ ਲੈ ਕੇ ਬਲੂ, ਯੈਲੋ, ਜਿੱਦਾਂ ਕਿ ਹੁਣ ਉਹ ਸੂਈ ਜਿੱਥੇ ਲੱਗੀ ਹੋਈ ਹੈ ਉੱਥੇ 7500 ਰੁਪਏ ਦਾ ਉਹਨੇ ਇਨਾਮ ਡਿਸਕਾਊਂਟ ਜਿੱਤਿਆ ਹੁਸ਼ਿਆਰਪੁਰ ਦੇ ਵੀਰ ਨੇ।
ਹਾਂਜੀ ਜੀ। ਠੀਕ ਹੈ ਜੀ।
ਹਾਂਜੀ, 75 ਮਿਲ ਗਏ।
ਉਹਨਾਂ ਨੂੰ 7500 ਡਿਸਕਾਊਂਟ ਮਿਲ ਜੂਗਾ।
ਉਹਨਾਂ ਨੇ ਪੋਟੈਟੋ ਡਿਗਰ ਜਿਹੜਾ ਬੁੱਕ ਕੀਤਾ ਸੀ 5 ਮਿੰਟ ਪਹਿਲਾਂ।
ਠੀਕ ਹੈ। ਠੀਕ ਹੈ ਜੀ। ਅੱਛਾ, ਜਿਹੜਾ ਮਰਜ਼ੀ ਬੁੱਕ ਕਰ ਸਕਦੇ ਨੇ ਉਹ, ਜਿਹੜੀ ਮਰਜ਼ੀ ਇੰਪਲੀਮੈਂਟ।
ਹਾਂਜੀ, ਮੰਨ ਲਓ ਉਹਨਾਂ ਨੇ ਪੋਟੈਟੋ ਪਲਾਂਟਰ ਬੁੱਕ ਕੀਤਾ ਸੀਗਾ, ਜੋ ਉਹਦੇ ਉੱਪਰ ਨਿਸ਼ਾਨਾ ਫੋਟੋ ਤੇ ਲੱਗ ਜਾਂਦਾ ਤਾਂ ਫ੍ਰੀ ਸੀ।
ਹਾਂਜੀ, ਉਹ ਫ੍ਰੀ ਸੀਗਾ। ਠੀਕ ਹੈ ਜੀ, ਠੀਕ ਹੈ। ਤੇ ਇਸ ਤਰ੍ਹਾਂ ਐਗਰੀ ਜ਼ੋਨ ਵਾਲਿਆਂ ਵੱਲੋਂ ਇੱਥੇ ਜਿਹੜੇ ਉਹ ਨਿਸ਼ਾਨੇ ਲਵਾਏ ਜਾਂਦੇ ਨੇ ਹਨਾ। ਤੇ ਅੱਗੇ ਆਪਾਂ ਚੱਲਦੇ ਹਾਂ, ਅੱਗੇ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖਦੇ ਹਾਂ। ਇੱਧਰ ਆਹ ਆ ਗਈ ਜੀ ਸਟਾਲ ਆਪਣੇ ਇਹਨਾਂ ਦੀ ਸ਼ਕਤੀਮਾਨ ਵਾਲਿਆਂ ਦੀ, ਇਹਨਾਂ ਦੇ ਵੀ ਬਹੁਤ ਸਾਰੇ ਇੰਪਲੀਮੈਂਟ ਜਿਹੜੇ ਉਹ ਇੱਥੇ ਹੈਗੇ ਨੇ। ਸ਼ਕਤੀਮਾਨ ਵਾਲੇ ਆਪਦੇ ਇੰਪਲੀਮੈਂਟ ਜਿਹੜੇ ਉਹ ਲੈ ਕੇ ਆਏ ਹੋਏ ਨੇਗੇ। ਤੇ ਇਸ ਤਰ੍ਹਾਂ ਸਾਰੀਆਂ ਪੰਜਾਬ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਆਉਂਦੀਆਂ ਨੇਗੀਆਂ ਕਿਸਾਨ ਮੇਲਿਆਂ ਦੇ ਵਿੱਚ, ਹਿੱਸਾ ਲੈਂਦੀਆਂ ਨੇ, ਆਪਦੇ ਆਪਦੇ ਇੰਪਲੀਮੈਂਟ ਜਿਹੜੇ ਉਹ ਲੈ ਕੇ ਆਉਂਦੀਆਂ ਨੇ। ਇਹ ਸ਼ਕਤੀਮਾਨ ਵਾਲਿਆਂ ਦੀ ਜਿਹੜੀ ਉਹ ਬਿਜਾਈ ਵਾਲੀ ਮਸ਼ੀਨ ਹੈ। ਵੱਖ-ਵੱਖ ਮਸ਼ੀਨਾਂ ਜਿਹੜੇ ਜਿਹੜੇ ਇੰਪਲੀਮੈਂਟ ਕੰਪਨੀਆਂ ਬਣਾਉਂਦੀਆਂ ਨੇ, ਉਹ ਇੰਪਲੀਮੈਂਟ ਇੱਥੇ ਉਹ ਲੈ ਕੇ ਆਉਂਦੇ ਨੇ। ਤੇ ਹੋਰ ਇਹਨਾਂ ਦੀ ਮਸ਼ੀਨਰੀ ਜਿਹੜੀ ਆਪਾਂ ਉਹ ਦੇਖ ਲਾਂਦੇ ਆ, ਆਹ ਸਾਰੀ ਬਿਜਾਈ ਵਾਲੀ ਮਸ਼ੀਨ ਹੈ।
ਸ਼ਕਤੀਮਾਨ ਵੱਲੋਂ ਪਾਵਰ ਹੈਰੋ MB plus ਰਕਸ਼ਕ 600 ਤੇ ਰੋਕ ਲਾਉਣ ਵਾਲੀ ਮਸ਼ੀਨਾਂ ਵੀ ਉਪਲਬਧ ਹਨ।
ਤੇ ਬਾਕੀ ਇਹਨਾਂ ਦੇ ਹੋਰ ਰੂਟਾਵੀਟਰ ਵਗੈਰਾ ਤੁਸੀਂ ਦੇਖ ਸਕਦੇ ਹੋਗੇ ਹਨਾ।
ਇੱਥੇ ਸਕੁਆਇਰ ਬੈਲਰ, ਸਲੇਟ ਬੈਲਰ ਦੀ ਡਿਸਪਲੇ ਵੀ ਲਗਾਈ ਹੋਈ ਹੈ।
ਆਹ ਰੂਟਾਵੀਟਰ ਨੇਗੇ, ਵੱਖ-ਵੱਖ ਇਹਨਾਂ ਦੇ ਜਿਵੇਂ ਸਾਈਜ਼ ਆ ਹਨਾ, ਫੁੱਟਾਂ ਦੇ ਵਿੱਚ ਇਹਨਾਂ ਦਾ ਸਾਈਜ਼ ਹੁੰਦਾ, ਹਰੇਕ ਦਾ ਜਿਹੜਾ ਅਲੱਗ-ਅਲੱਗ ਸਾਈਜ਼ ਆ।
ਸਪਰੇਇੰਗ ਮਸ਼ੀਨ ਵੀ ਡਿਸਪਲੇ ਤੇ ਲੱਗਿਆ ਹੋਇਆ ਹੈ। ਤੁਸੀਂ ਸਾਡੇ ਸਟਾਲ ਤੇ ਵਿਜ਼ਿਟ ਕਰੋ ਤੇ ਇਹਨਾਂ ਸਾਰਿਆਂ ਦੀ ਜਾਣਕਾਰੀ ਪ੍ਰਾਪਤ ਕਰੋ।
ਤੇ ਇਹਨਾਂ ਦਾ ਫਰਟੀਲਾਈਜ਼ਰ ਆ ਗਿਆ ਸ਼ਕਤੀਮਾਨ ਵਾਲਿਆਂ ਦਾ। ਤੇ ਇਹਨਾਂ ਦੀ ਪਰਾਲੀ ਵਾਲੀ ਜਿਹੜੀ ਉਹ ਮਸ਼ੀਨ ਆ ਗਈ ਸ਼ਕਤੀਮਾਨ ਵਾਲਿਆਂ ਦੀ। ਤੇ ਤਕਰੀਬਨ ਸਾਰੇ ਇੰਪਲੀਮੈਂਟ ਇਹ ਆਪਦੇ ਲੈ ਕੇ ਆਏ ਹੋਏ ਨੇ ਹਨਾ, ਜਿਹੜੇ ਜਿਹੜੇ ਇੰਪਲੀਮੈਂਟ ਇਹ ਬਣਾਉਂਦੇ ਨੇਗੇ। ਤੇ ਇੱਥੇ ਰੇਟ ਜਿਹੜੇ ਲਿਖੇ ਨਹੀਂ ਹੋਏ, ਜੇ ਮੁੱਲ ਲਿਖੇ ਹੁੰਦੇ ਆਪਾਂ ਜ਼ਰੂਰ ਤੁਹਾਡੇ ਨਾਲ ਜਿਹੜੇ ਉਹ ਸਾਂਝੇ ਕਰਦੇ ਹੋਈਆਂ ਨੇ। ਤੇ ਇਕੱਠ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰਾਂ ਦਾ ਬਹੁਤ ਭਾਰੀ ਜਿਹੜਾ ਉਹ ਇਕੱਠ ਜਿਹੜਾ ਉਹ ਹੋਇਆ ਹੋਇਆ ਹਨਾ, ਸਾਰੇ ਆ ਕੇ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰਦੇ ਨੇ। ਤੇ ਇਹ ਸ਼ਕਤੀਮਾਨ ਵਾਲਿਆਂ ਦੀ ਸਟਾਲ ਆਪਾਂ ਦੇਖੀ ਹੈ। ਹੁਣ ਆਪਾਂ ਚੱਲਦੇ ਆਂਗੇ ਅੱਗੇ ਤੇ ਆਹ ਆ ਗਈ ਜੀ national agro industries. National agro industry ਵਾਲਿਆਂ ਦੀ ਇਹ ਸਟਾਲ ਜਿਹੜੀ ਹੈਗੀ ਆ, ਇਹਨਾਂ ਦੀ ਮਸ਼ੀਨਰੀ ਜਿਹੜੀ ਆਪਾਂ ਉਹ ਦੇਖ ਲਾਂਦੇ ਆਂਗੇ। ਹਾਂਜੀ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਭ ਦਾ ਨੈਸ਼ਨਲ ਦੀ ਸਟਾਲ ਤੇ। ਤੇ ਨੈਸ਼ਨਲ ਜਿਹਨੂੰ ਤੁਸੀਂ ਜਾਣਦੇ ਹੀ ਹੋ, ਜ਼ੀਰੋ ਡਰਿਲ ਦੀ ਬਣਾਉਣ ਵਾਲੀ ਸਭ ਤੋਂ ਪਹਿਲੀ ਕੰਪਨੀ ਪੂਰੇ ਭਾਰਤ ਦੀ। ਹੁਣ ਐਤਕੀ ਤੁਹਾਡੇ PAU ਮੇਲੇ ਤੇ ਬਹੁਤ ਸਾਰੀ ਤੁਹਾਡੇ ਲਈ ਨਵੀਂ ਨਵੀਂ ਤਕਨੀਕਾਂ ਲੈ ਕੇ ਆਏ ਹਾਂ ਅਸੀਂ।
ਹਾਂਜੀ,
ਤੇ ਸਭ ਤੋਂ ਪਹਿਲੀ ਆ ਗਈ ਆਪਣੀ ਬੈਡਾਂ ਤੇ ਝੋਨਾ ਬੀਜਣ ਵਾਲੀ ਮਸ਼ੀਨ SRB।
ਠੀਕ ਹੈ ਜੀ। ਹਾਂਜੀ
ਇਹਦਾ ਆਪਾਂ ਟ੍ਰਾਇਲ ਜਿਹੜੇ ਹੈਗੇ ਆ ਆਪਣੇ ਸਰਦਾਰ ਕਾਹਨ ਸਿੰਘ ਪੰਨੂ ਜੀ, ਜੋ ਕਿ IAS ਅਫਸਰ ਹੈਗੇ ਆ ਪੰਜਾਬ ਦੇ, ਉਹਨਾਂ ਮਿਲ ਕੇ ਆਪਾਂ ਕੀਤਾ ਹੈ ਪਾਣੀ ਨੂੰ ਬਚਾਉਣ ਲਈ ਇਹ ਮਸ਼ੀਨ ਆਪਾਂ ਲੈ ਕੇ ਆਏ।
ਹਾਂਜੀ ਹਾਂਜੀ
ਤੇ ਇਹਦੇ ਟ੍ਰਾਇਲ ਆਪਾਂ ਝੋਨੇ ਤੇ ਕਰ ਚੁੱਕੇ ਹਾਂ ਤੇ ਬਹੁਤ ਸੋਹਣੇ ਟ੍ਰਾਇਲ ਹੋਏ ਆ। ਉਪਜ ਜਿਹੜੀ ਹੈਗੀ ਹੈ ਬਿਲਕੁਲ ਬਰਾਬਰ ਹੈ। ਤੇ ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ YouTube ਤੇ ਵੀ ਮਿਲ ਸਕਦੀ ਹੈ। ਤੇ ਬਾਕੀ ਆਪਣੇ ਭਾਈ ਹੈਗੇ ਆ, ਇਹ ਤੁਹਾਨੂੰ ਜਾਣਕਾਰੀ ਵੈਸੇ ਵੀ ਦਿੰਦੇ ਰਹਿੰਦੇ ਆ।
ਹਾਂਜੀ
ਉਸ ਤੋਂ ਬਾਅਦ ਭਾਈ ਆਪਾਂ ਲੈ ਕੇ ਆ ਰਹੇ ਹਾਂ, ਬੜੇ ਸਾਰੇ ਫਾਰਮਰਾਂ ਦੀ ਡਿਮਾਂਡ ਰਹੀ ਹੈ ਕਿ ਸਾਨੂੰ ਸਟੈਪ ਸੀਡਰ ਚਾਹੀਦਾ, ਸਟੈਪ ਸੀਡਰ ਚਾਹੀਦਾ ਝੋਨਾ ਬੀਜਣ ਲਈ।
ਜੀ, ਹਾਂਜੀ,
ਉਹਦੇ ਲਈ ਵੀ ਆਪਾਂ ਜਲਦੀ ਲੈ ਕੇ ਆ ਰਹੇ ਹਾਂ, ਪਰ ਇਹ ਜਿਹੜੀ ਟੈਕਨੋਲੋਜੀ ਹੋਏਗੀ ਇਹ ਬਿਲਕੁਲ ਅੱਡ ਹੋਏਗੀ।
ਠੀਕ ਹੈ ਜੀ।
ਜਿਹੜੀ ਤੁਸੀਂ ਅੱਗੇ ਦੇਖਦੇ ਰਹੇ ਹੋ ਉਹਦੇ ਨਾਲ ਬਿਲਕੁਲ ਨਵੀਂ ਟੈਕਨੋਲੋਜੀ ਹੈ, ਸਾਡੀ ਆਪਦੀ ਪੇਟੈਂਟ ਕੀਤੀ ਹੋਈ ਟੈਕਨੋਲੋਜੀ ਹੈਗੀ ਹੈ।
ਹਾਂਜੀ,
ਉਸ ਤੋਂ ਬਾਅਦ ਭਾਜੀ ਆ ਜਾਂਦਾ ਆਪਣਾ ਲੱਕੀ ਸੀਡਰ।
ਠੀਕ ਹੈ ਜੀ।
ਜਦੋਂ ਆਪਾਂ ਝੋਨਾ ਬੀਜਦੇ ਆ, ਕਿਸਾਨ ਭਰਾਵਾਂ ਨੂੰ ਅਕਸਰ ਇਹ ਰਹਿੰਦਾ ਕਿ ਉਸ ਤੋਂ ਬਾਅਦ ਦੁਬਾਰਾ ਤੋਂ ਸਪਰੇਅ ਕਰਨ ਲਈ ਉਹਨਾਂ ਨੂੰ ਢੋਲਕੀ ਚੱਕਣੀ ਪੈਂਦੀ ਹੈ।
ਹਾਂਜੀ,
ਉਹਦੇ ਹੀ ਹੁਣ ਤੁਹਾਡੀ ਸਮੱਸਿਆ ਅਸੀਂ ਹੱਲ ਕਰ ਚੁੱਕੇ ਹਾਂ, ਲੱਕੀ ਸੀਡਰ ਆ ਚੁੱਕਿਆ, ਨਾਲ ਨਾਲ ਤੁਹਾਡੇ 240 ਲੀਟਰ ਦਾ ਟੈਂਕ ਹੈਗਾ, ਸਪਰੇਅ ਹੁੰਦੀ ਰਹੇਗੀ ਤੁਹਾਡੀ ਨਾਲ ਨਾਲ ਜੋ ਵੀ ਤੁਸੀਂ ਫਸਲ।
ਠੀਕ ਹੈ ਜੀ।
ਇਹ ਵੈਸੇ ਮਲਟੀ ਕ੍ਰੋਪ ਹੈਗਾ, ਇਕੱਲੇ ਝੋਨੇ ਤੱਕ ਇਹ ਸੀਮਿਤ ਨਹੀਂ ਹੈਗਾ।
ਹਾਂਜੀ।
ਮੂੰਗ ਕਰਨੀ ਹੋਵੇ ਜਾਂ ਹੋਰ ਕੋਈ ਫਸਲਾਂ ਕਰਨੀਆਂ ਹੋਣ ਤੁਹਾਡੀ, ਉਹ ਇਸ ਬੇਸ ਵਿੱਚ ਹੋ ਸਕਦੀ ਹੈ। ਇਹਦੇ ਥੱਲੇ ਨੋਜ਼ਲਾਂ ਲੱਗੀਆਂ ਹੁੰਦੀਆਂ ਤੇ ਆਹ ਪੰਪ ਲੱਗੀ ਹੋਈ ਹੈ।
ਹਾਂਜੀ।
ਇੱਕ ਪੰਪ ਤੁਸੀਂ ਉੱਥੇ ਦੇਖ ਸਕਦੇ ਹੋ, ਇੱਕ ਆ ਬਾਹਰਲੇ ਪਾਸੇ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਭਾਜੀ ਜ਼ੀਰੋ ਡਰਿਲ, ਜਿਹਦੇ ਲਈ ਨੈਸ਼ਨਲ ਜਾਣੀ ਜਾਂਦੀ ਹੈ, ਉਹਦੇ ਨਾਲ ਆਪਣੇ ਅਟੈਚਮੈਂਟ ਹੈਗੀ ਹੈ।
ਹਾਂਜੀ। ਠੀਕ ਹੈ ਜੀ।
ਜ਼ੀਰੋ ਡਰਿਲ ਆਪਣੀ ਜਿਹੜੀ ਕਣਕ ਬੀਜਣ ਲਈ ਆ ਜਾਏਗੀ ਮਸ਼ੀਨ, ਤੇ ਖਾਦ ਲਈ ਅੱਗੇ ਬਕਸਾ ਆ ਗਿਆ, ਪਿੱਛੇ ਆ ਗਈ ਮਲਟੀ ਕ੍ਰੋਪ ਅਟੈਚਮੈਂਟ।
ਹਾਂਜੀ। ਹਾਂਜੀ।
ਇਹਦੇ ਅੰਦਰ ਗਰਾਰੀਆਂ ਚੇਂਜ ਕਰ ਕਰਕੇ ਤੁਸੀਂ ਜਿਹੜੀ ਮਰਜ਼ੀ ਫਸਲ ਬੀਜਣਾ ਚਾਹੋ ਤੁਸੀਂ ਬੀਜ ਸਕਦੇ ਹੋ।
ਠੀਕ ਹੈ ਜੀ।
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਆ ਜਾਂਦਾ ਹੈ ਸਮਾਰਟ ਸੀਡਰ।
ਹਾਂਜੀ।
ਸਮਾਰਟ ਸੀਡਰ ਬਹੁਤ ਤੁਸੀਂ ਘੱਟ ਕੰਪਨੀਆਂ ਦਾ ਦੇਖਿਆ ਹੋਣਾ, ਤੇ ਜਿਨ੍ਹਾਂ ਦਾ ਵੀ ਦੇਖਿਆ ਹੋਣਾ ਉਹਨਾਂ ਦੇ ਅੰਦਰ ਇੱਕ ਫਾਰਮਰ ਨੂੰ ਭਾਜੀ ਦਿੱਕਤ ਹੀ ਰਹਿੰਦੀ ਹੈ ਕਿ ਉਹਨਾਂ ਦੀ ਮੋਟਰਾਂ ਜਿਹੜੀਆਂ ਹੁੰਦੀਆਂ ਉਹ ਕਪੈਸਿਟੀ ਬਹੁਤ ਖਿੱਚਦੀ ਹੈ, ਪੀਟੀਓ ਤੇ ਲੋਡ ਬਹੁਤ ਪਾਉਂਦੀ ਹੈ।
ਹਾਂਜੀ।
ਜਿਹੜੀ ਸਾਡੇ ਵਾਲੇ ਦੀ ਮੋਟਰ ਹੁੰਦੀ ਹੈ ਉਹ ਬਿਲਕੁਲ ਸਮੂਥ ਸਵਿੰਗ ਮੋਟਰ ਹੁੰਦੀ ਹੈ।
ਜੀ।
ਤੁਹਾਡੀ ਪੀਟੀਓ ਤੇ ਕੋਈ ਲੋਡ ਨਹੀਂ ਹੈ, ਇਹਨੇ ਖਾਸਾ ਪਾਣਾ, ਬਾਕੀ ਮਸ਼ੀਨ ਨੇ ਊਂ ਹੀ ਨਹੀਂ ਲੋਡ ਪਾਣਾ, ਤਾਂ ਤੁਹਾਡੇ ਤੇਲ ਦੀ ਬਚਤ ਬਹੁਤ ਹੁੰਦੀ ਹੈ ਇਹਦੇ ਅੰਦਰ, ਮਸ਼ੀਨ ਦੇ ਅੰਦਰ।
ਸਹੀ ਹੈ।
ਤੇ ਖੜੀ ਪਰਾਲੀ ਦੇ ਅੰਦਰ ਆਪਾਂ ਜਦੋਂ ਬਿਜਾਈ ਕਰਨੀ ਹੁੰਦੀ ਹੈ ਉਹ ਬਹੁਤ ਵੱਡੀ ਸਮੱਸਿਆ ਰਹਿੰਦੀ ਹੈ। ਉਹਦੇ ਲਈ ਕੀ ਹੁੰਦਾ ਹੈ, ਗੰਦ ਬਹੁਤ ਫਸਦਾ ਹੈ।
ਹਾਂਜੀ।
ਇਸੇ ਲਈ ਆਪਾਂ ਡਬਲ ਡਿਸਕ ਓਪਨਰ ਲਾਈਆਂ ਹੋਈਆਂ,
ਹਾਂਜੀ।
ਜਿਹਦੇ ਨਾਲ ਤੁਹਾਨੂੰ ਕੋਈ ਸਮੱਸਿਆ ਨਾ ਆਵੇ, ਆਰਾਮ ਨਾਲ ਸੁਖਾਲੀ ਤੁਸੀਂ ਆਪਦੀ ਫਸਲ ਬੀਜ ਸਕੋ।
ਹਾਂਜੀ।
ਉਸ ਤੋਂ ਬਾਅਦ ਭਾਜੀ ਜ਼ੀਰੋ ਡਰਿਲ, ਜਿਹਦੇ ਲਈ ਨੈਸ਼ਨਲ ਦਾ ਨਾਮ ਹੈ, ਉਹਦੇ ਜ਼ੀਰੋ ਡਰਿਲ ਉਹਦੇ ਵਿੱਚ ਵੀ ਆਪਾਂ ਹੁਣ ਨਵਾਂ ਮਾਡਲ ਲੈ ਕੇ ਆਏ ਆ ਪਿਸਤੌਲਾਂ ਨਾਲ।
ਹਾਂਜੀ। ਹਾਂਜੀ। ਜੀ।
ਅੱਗੇ ਬੜੇ ਸਾਰੇ ਫਾਰਮਰ ਆਪਣੇ ਕਹਿੰਦੇ ਆ ਕਿ ਭਰਾ ਤੁਸੀਂ ਕੁਝ ਅਪਡੇਟ ਕਰੋ ਸਾਡੇ ਲਈ, ਅਸੀਂ ਪਿਸਤੌਲਾਂ ਵਾਲੀ ਹੁਣ ਵੇਖਣਾ ਚਾਹੁੰਦੇ ਆ।
ਹਾਂਜੀ।
ਅਸੀਂ ਬਹੁਤ ਦੇਖ ਲਈ ਤੁਹਾਡੀ ਉਹ ਐਜੀਟੇਟਰ ਵਾਲੀ, ਉਹਦੇ ਲਈ ਆਪਾਂ ਹੁਣ ਪੂਰੀ ਦੀ ਪੂਰੀ ਮਸ਼ੀਨ ਤੁਸੀਂ ਦੇਖ ਸਕਦੇ ਹੋ, ਮਸ਼ੀਨ ਦੀ ਹਾਈਟ ਕਿੱਡੀ ਹੋ ਗਈ, ਮਸ਼ੀਨ ਦੇ ਅੰਦਰ ਤੁਹਾਨੂੰ ਸਾਰੀਆਂ ਚੀਜ਼ਾਂ ਚੇਂਜ ਮਿਲਣਗੀਆਂ, ਬਿਲਕੁਲ ਨਵਾਂ ਡਿਜ਼ਾਈਨ ਹੈ, ਬਿਲਕੁਲ ਫਰੈਸ਼। ਪਰ ਇੱਕ ਚੀਜ਼ ਜਿਹਦੇ ਲਈ ਨੈਸ਼ਨਲ ਜਾਣੀ ਜਾਂਦੀ ਹੈ ਉਹ ਆਪਦੀ ਟਾਈਨਾ, ਉਹ ਨਹੀਂ ਚੇਂਜ ਕੀਤੀਆਂ, ਉਹ ਤੁਹਾਨੂੰ ਉਵੇਂ ਦੀ ਉਵੇਂ ਹੀ ਮਿਲਣਗੀਆਂ, ਸੇਮ ਕੁਆਲਿਟੀ ਸੇਮ ਡਿਊਰੇਬਿਲਟੀ।
ਹਾਂਜੀ।
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਆ ਜਾਂਦਾ ਹੈ ਬੈੱਡ ਪਲਾਂਟਰ।
ਜੀ।
ਮੱਕਾ ਤੁਸੀਂ ਜਦੋਂ ਬੈੱਡ ਤੇ ਬੀਜਣਾ ਹੋਵੇ ਉਹਦੇ ਲਈ ਆਪਣਾ ਬੈੱਡ ਪਲਾਂਟਰ ਆ ਜਾਂਦਾ। ਇਹਦੇ ਅੰਦਰ ਤੁਹਾਨੂੰ ਐਡਜਸਟੇਬਲ ਹੁੰਦੇ ਆ ਸਾਰੇ ਰੀਜਰ ਵੀ ਤੇ ਟਾਈਨਾ ਵੀ, ਤੁਸੀਂ ਆਪਦੇ ਅਕੋਰਡਿੰਗ ਐਡਜਸਟ ਕਰਕੇ ਤੇ ਜਿਹੜੀ ਮਰਜ਼ੀ ਫਸਲ ਬੀਜਣਾ ਚਾਹੋ।
ਹਾਂਜੀ। ਜੀ।
ਮਲਟੀ ਕ੍ਰੋਪ ਪਲਾਂਟਰ ਹੈ ਵੈਸੇ ਵੀ।
ਹਾਂਜੀ।
ਉਸ ਤੋਂ ਬਾਅਦ ਭਾਜੀ ਆਪਣਾ ਆ ਜਾਂਦਾ ਨਿਊਮੈਟਿਕ ਪਲਾਂਟਰ।
ਹਾਂਜੀ।
ਜਦੋਂ ਆਪਾਂ ਮੱਕੇ ਦੀ ਫਸਲ ਬੀਜਣੀ ਹੋਵੇ ਵੈਕਿਊਮ ਨਾਲ ਖਿੱਚ ਪਾ ਕੇ ਹਵਾ ਵਾਲੀ ਆਪਾਂ ਕਹਿ ਦਿੰਦੇ ਆ ਮਸ਼ੀਨ, ਜਾਂ ਆਪਾਂ ਕਹਿ ਦਿੰਦੇ ਆ ਕਿ
ਹਾਂਜੀ।
ਕਰਨੀ ਹੋਵੇ, ਚਾਹੇ ਆਪਾਂ ਕੱਲ ਮੱਕੇ ਤੱਕ ਨਹੀਂ ਸੀਮਿਤ ਰਹਿੰਦੇ, ਆਪਾਂ ਹੋਰ ਵੀ ਫਸਲਾਂ ਜੇ ਕਰਨੀਆਂ ਹੋਣ।
ਹਾਂਜੀ।
ਸਭ ਤੋਂ ਵੱਡਾ ਫਾਇਦਾ ਕੀ ਹੈ? ਦੇਖੋ, ਤੁਸੀਂ ਸਾਰੇ ਜਣੇ ਇੰਟਰਨੈਸ਼ਨਲ ਕਹਿੰਦੇ ਆ, ਪਰ ਜਿਹੜੀ ਨੈਸ਼ਨਲ ਬਣਾਉਂਦੀ ਹੈ ਨਾ, ਉਹ ਬਣਾਉਂਦੀ ਹੈ ਇੱਕ ਇਹੋ ਜਿਹੀ ਮਸ਼ੀਨ ਜਿਹਦੇ ਨਾਲ ਤੁਹਾਨੂੰ ਕੱਲ ਨੂੰ ਸਮੱਸਿਆ ਨਾ ਆਵੇ। ਅਸੀਂ ਫਿਊਚਰ ਦਾ ਦੇਖ ਕੇ ਬਣਾਉਂਦੇ ਆ ਫਾਰਮਰ ਭਰਾਵਾਂ ਲਈ।
ਹਾਂਜੀ।
ਤੁਹਾਡੀ ਇਹਦੀ ਮੇਨਟੇਨੈਂਸ ਕੋਸਟ ਜਿੰਨੀ ਘੱਟ ਹੈ, ਉਨੀ ਕਿਸੇ ਅੱਜ ਤੱਕ ਨੋਮੈਟਿਕ ਪਲਾਂਟਰ ਦੀ ਤੁਹਾਨੂੰ ਨਹੀਂ ਮਿਲੇਗੀ। ਇਹਦੇ ਅੰਦਰ ਹੁੰਦਾ ਭਾਜੀ ਕ੍ਰੋਸ ਚੇਨ ਸਿਸਟਮ।
ਜੀ।
ਇਹਦੇ ਅੰਦਰ ਲੱਗੀ ਹੁੰਦੀ ਹੈ ਅੰਦਰ ਚੈਨ।
ਠੀਕ ਹੈ ਜੀ।
ਇਹ ਚੈਨ ਬਦਲਣੀ ਐਡੀ ਕੁ ਸੌਖੀ ਹੈ, ਚਾਹੇ ਫਾਰਮਰ ਜਿਹੜਾ ਵੀ ਹੈ ਉਹ ਦੋ ਨਟ ਖੋਲ ਕੇ ਆਪ ਵੱਲੇ ਵੀ ਚੈਨ ਬਦਲ ਸਕਦੇ ਆ। ਇਹਦੀ ਮੇਨਟੇਨੈਂਸ ਇੰਨੀ ਕੁ ਫ੍ਰੀ ਹੈ।
ਹਾਂਜੀ।
ਇਹਦੇ ਅੰਦਰ ਕੋਈ ਪਲਾਸਟਿਕ ਦਾ ਕੰਪੋਨੈਂਟ ਨਹੀਂ ਹੈ ਜਿਹੜਾ ਕੱਲ ਨੂੰ ਵੀਅਰ ਐਂਡ ਟੀਅਰ ਹੋ ਜਾਊਗਾ ਤੇ ਤੁਹਾਨੂੰ ਵਾਰ-ਵਾਰ ਮਸ਼ੀਨ ਲੈ ਕੇ ਜਾਣੀ ਪਊਗੀ ਕੰਪਨੀ ਕੋਲ ਜਾਂ ਕੰਪਨੀ ਦੇ ਕਿਸੇ ਬੰਦੇ ਨੂੰ, ਤੁਹਾਨੂੰ ਨੁਮਾਇੰਦੇ ਨੂੰ ਬੁਲਾਉਣਾ ਪਊਗਾ।
ਜੀ ਜੀ। ਹੂੰ ਹੂੰ।
ਇਹ ਮੇਨਟੇਨੈਂਸ ਬਿਲਕੁਲ ਫ੍ਰੀ ਕੋਸਟ ਹੋ ਜਾਂਦੀ ਹੈ ਇਹਦੀ ਮਸ਼ੀਨ ਦੀ।
ਹਾਂਜੀ। ਹਾਂਜੀ।
ਇਹ ਸਭ ਤੋਂ ਵੱਡੀ ਖਾਸੀਅਤ ਹੈ।
ਹਾਂਜੀ।
ਹੋਰ ਬਾਕੀ ਤੁਸੀਂ ਭਾਈ ਨੈਸ਼ਨਲ ਦੀ ਸਟਾਲ ਤੇ ਆਏ, ਬਹੁਤ ਬਹੁਤ ਸਵਾਗਤ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਹਾਂਜੀ। ਹਾਂਜੀ। ਹਾਂਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਐਵੇਂ ਹੀ ਪਿਆਰ ਬਣਾਈ ਰੱਖੋ। ਠੀਕ ਹੈ ਭਾਜੀ, ਧੰਨਵਾਦ।
ਲਓ ਜੀ, ਪਿੱਛੇ ਆਪਾਂ ਨੈਸ਼ਨਲ ਵਾਲਿਆਂ ਦੀ ਸਟਾਲ ਤੁਹਾਨੂੰ ਦਿਖਾਈ ਸੀ ਹਨਾ, ਤੇ ਸਾਰੀ ਜਾਣਕਾਰੀ ਆਪਣੇ ਨਾਲ ਸਾਂਝੀ ਕੀਤੀ ਸੀ ਬਾਈ ਹੁਣੀਆਂ ਨੇ। ਤੇ ਆ ਇੱਥੇ ਸਟਾਲ ਲੱਗੀ ਹੋਈ ਹੈ, ਲਿਖਿਆ ਹੋਇਆ ਮੱਕੀ ਦਾ ਪਹਿਰੇਦਾਰ, ਤੇ ਦਵਾਈ ਵਾਲੀ ਜਿਹੜੀ ਉਹ ਸਟਾਲ ਆ ਇੱਥੇ ਲੱਗੀ ਹੋਈ। ਜਿਵੇਂ ਫਸਲਾਂ ਨੂੰ ਬਚਾਉਣ ਵਾਸਤੇ ਸਪਰੇਆਂ, ਦਵਾਈਆਂ, ਉਹ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਮੱਕੀ ਵਾਸਤੇ ਜਿਹੜੀ ਇਹ ਸਪਰੇਅ ਆ, ਉਹਨਾਂ ਦੀ ਇਹ ਜਿਹੜੀ ਉਹ ਸਟਾਲ ਹੈ। ਇੱਧਰ ਆ ਗਈ ਜੀ, ਇੱਥੇ ਸਟਾਲ ਲੱਗੀ ਹੋਈ ਆ ਪ੍ਰੀਤ ਵਾਲਿਆਂ ਦੀ। ਪ੍ਰੀਤ ਵਾਲਿਆਂ ਦੀ ਸਟਾਲ ਆਪਾਂ ਦੇਖਦੇ ਹਾਂ। ਪ੍ਰੀਤ ਵਾਲੇ ਬਹੁਤ ਮਸ਼ਹੂਰ ਨੇ ਹਨਾ, ਕੰਬਾਈਨਾਂ ਵਾਸਤੇ, ਟਰੈਕਟਰਾਂ ਵਾਸਤੇ। ਤੇ ਜਿਵੇਂ ਆ ਇਹਨਾਂ ਦਾ ਟਰੈਕਟਰ ਜਿਹੜਾ ਇੱਕ ਹੋਰ ਖੜਾ, ਕੈਬਨ ਵਾਲਾ ਜਿਹੜਾ ਉਹ ਟਰੈਕਟਰ ਹੈ। ਐਵੇਂ ਨਵੇਂ ਨਵੇਂ ਮਾਡਲ ਜਿਹੜੇ ਉਹ ਆਉਂਦੇ ਨੇ, ਉਹ ਇੱਥੇ ਇਹ ਆਪਦੇ ਲੈ ਕੇ ਆਉਂਦੇ ਨੇ। ਵੱਖ-ਵੱਖ ਇਹਨਾਂ ਦੇ ਉਹ ਮਾਡਲ ਨੇ। ਆਹ ਆ ਗਿਆ ਜਿਵੇਂ 6049 ਪ੍ਰੀਤ ਵਾਲਿਆਂ ਦਾ ਹਨਾ, ਤੇ ਇਹ ਮਾਡਲ ਜਿਹੜਾ ਉਹ ਲੈ ਕੇ ਆਏ ਹੋਏ ਨੇ ਇੱਥੇ। ਤੇ ਬਾਕੀ ਕੁਝ ਹੋਰ ਇਹਨਾਂ ਦੇ ਮਾਡਲ ਜਿਹੜੇ ਉਹ ਹੈਗੇ ਨੇ। ਤੇ ਆ ਵੀ 4x4 ਹੈ ਪ੍ਰੀਤ ਵਾਲਿਆਂ ਦਾ। ਤੇ ਹੋਰ ਇਹਨਾਂ ਦੀ ਜਿਵੇਂ ਮਸ਼ੀਨ ਹੋ ਗਈ, ਕੰਬਾਈਨ ਹੋ ਗਈ ਹਨਾ, ਸਾਰੀ ਮਸ਼ੀਨਰੀ ਜਿਹੜੀ ਜਿਹੜੀ ਇਹ ਬਣਾਉਂਦੇ ਨੇ, ਉਹ ਇੱਥੇ ਇਹ ਲੈ ਕੇ ਆਏ ਹੋਏ ਨੇਗੇ। ਬਾਕੀ ਹੋਰ ਮੱਕੀ ਵਾਸਤੇ ਜਿਹੜੀਆਂ ਮਸ਼ੀਨਾਂ ਹੋ ਗਈਆਂ, ਤਕਰੀਬਨ ਹਰੇਕ ਤਰੀਕੇ ਦੀ ਜਿਹੜੀ ਮਸ਼ੀਨਰੀ ਇਹ ਤਿਆਰ ਕਰਦੇ ਨੇ, ਉਹ ਇੱਥੇ ਲੈ ਕੇ ਆਏ ਹੋਏ ਨੇ। ਬਹੁਤ ਸਾਰੀ ਮਸ਼ੀਨਰੀ ਹੈ ਇਹਨਾਂ ਦੀ ਸਟਾਲ ਦੇ ਉੱਪਰ ਵੀ ਹਨਾ। ਤੇ ਇਸ ਤਰ੍ਹਾਂ ਇਹ ਕਿਸਾਨ ਮੇਲਾ ਲੱਗਦਾ PAU ਲੁਧਿਆਣੇ ਦੇ ਵਿੱਚ। 2 ਦਿਨ ਦਾ ਇਹ ਕਿਸਾਨ ਮੇਲਾ, 21 ਤੇ 22 ਮਾਰਚ ਹੈ ਨਾ, 2 ਦਿਨ ਇਹ ਕਿਸਾਨ ਮੇਲਾ ਲੱਗਣਾ। ਵੈਸੇ ਵੀਡੀਓ ਦੇ ਸ਼ੁਰੂ ਵਿੱਚ ਵੀ ਦੱਸਤਾ ਸੀ, ਆਪਾਂ ਦੁਬਾਰੇ ਰਿਪੀਟ ਕਰ ਦਿੰਦੇ ਹਾਂ, 21 ਤੇ 22 ਮਾਰਚ 2 ਦਿਨ ਦਾ ਜਿਹੜਾ ਇਹ ਮੇਲਾ। ਸਵੇਰੇ 9 ਵਜੇ ਤੋਂ ਹੀ ਮੇਲਾ ਜਿਹੜਾ ਉਹ ਸ਼ੁਰੂ ਹੋ ਜਾਂਦਾ, ਸ਼ਾਮ 5-6 ਵਜੇ ਤੱਕ ਜਿਹੜਾ ਪੂਰਾ ਭਰਦਾ। ਤੇ ਇਕੱਠ ਤੁਸੀਂ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਜਿਹੜਾ ਕਿਸਾਨਾਂ ਦਾ ਇੱਥੇ ਇਕੱਠ ਉਹ ਹੋ ਗਿਆ। ਤੇ ਹੁਣ ਆਪਾਂ ਚੱਲਦੇ ਆਂਗੇ ਅੱਗੇ, ਅੱਗੇੋਂ ਆਪਾਂ ਸਾਰਾ ਕਿਸਾਨ ਮੇਲਾ ਜਾ ਕੇ ਦੇਖਦੇ ਆਂਗੇ।